ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, Fateh collection B L Z ਦੇ ਨਾਮ ਤੋਂ ਹੈ। ਉਸ ਤੋਂ ਬਾਅਦ ਇੰਸਟਾ ਤੇ ਆਪਣਾ ਪੇਜ ਹੈ ਜੀ, ਪੇਜ ਨੂੰ ਵੀ ਜ਼ਰੂਰ ਫੋਲੋ ਕਰਿਓ। ਹਾਂਜੀ, ਆਪਣੀ ਸ਼ਾਪ ਦਾ ਜਿਹੜਾ ਐਡਰੈਸ ਹੈ ਜੀ, ਆਪਾਂ ਬੁਢਲਾਡਾ ਡਿਸਟ੍ਰਿਕਟ ਮਾਨਸਾ ਦੇ ਵਿੱਚ ਆ ਜੀ। ਜਿਹੜਾ ਆਪਣਾ ਬੋਹਾ ਸਾਈਡ ਪੁਲ ਜਾਂਦਾ ਜੀ, I T I ਤੋਂ ਲੈ I T I ਤੋਂ ਜਦੋਂ ਆਪਾਂ ਬੋਹਾ ਜਾਂਦੇ ਹਾਂ ਜੀ, ਰਸਤੇ ਦੇ ਵਿੱਚ ਓਵਰਬ੍ਰਿਜ ਆਉਂਦਾ, ਇੱਕ ਪੁਲ ਆਉਂਦਾ। ਉਹੀ ਜਿਹੜਾ ਓਵਰਬ੍ਰਿਜ ਪੁਲ ਹੈ ਜੀ, ਕ੍ਰੋਸ ਕਰਨ ਤੋਂ ਬਾਅਦ ਸੜਕ ਤੇ ਬਿਲਕੁਲ ਆਪਣੀ ਸ਼ਾਪ ਹੈ ਜੀ। ਪੁਲ ਦੇ ਨਾਲ, ਪੁਲ ਦੀ ਰੇਲਿੰਗ ਦੇ ਨਾਲ ਆਪਣੀ ਸ਼ਾਪ ਹੈ ਜੀ। ਉਹ ਪੁਲ ਦੀ ਰੇਲਿੰਗ ਸਾਹਮਣੇ ਦਿਖ ਰਹੀ ਹੈ, ਦੇਖੋ, ਬਿਲਕੁਲ ਉਹਦੇ ਨਾਲ ਹੀ ਆਪਣੀ ਸ਼ਾਪ ਹੈ। ਔਰ ਆਪਾਂ ਹੈਗੇ ਜੀ ਡਿਸਟ੍ਰਿਕਟ ਮਾਨਸਾ ਦੇ ਵਿੱਚ ਬੁਢਲਾਡਾ, ਕਿਉਂਕਿ ਇੱਕ ਬੁਢਲਾਡਾ ਹੈਗਾ ਜੀ ਜਿਹੜਾ ਡਿਸਟ੍ਰਿਕਟ ਬਠਿੰਡਾ ਦੇ ਵਿੱਚ ਆਉਂਦਾ, ਆਪਾਂ ਡਿਸਟ੍ਰਿਕਟ ਮਾਨਸਾ ਦੇ ਵਿੱਚ ਹਾਂ। ਅੱਜ ਦੀ ਜਿਹੜੀ ਵੀਡੀਓ ਲੈ ਕੇ ਆਏ ਹਾਂ ਜੀ, ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਕਾਟਨ ਦੇ ਸਿਦਕ ਕਲੈਕਸ਼ਨ ਦੇ ਆਪਾਂ ਸੂਟ ਲੈ ਕੇ ਆਏ ਹਾਂ। ਪਿਓਰ ਕਾਟਨ ਸਟੱਫ ਹੈ ਜੀ, ਏਕੇ ਬ੍ਰਾਂਡ ਦਾ ਹੈ। ਸਟੱਫ ਰਹਿਣ ਵਾਲਾ ਪਿਓਰ ਕਾਟਨ ਜੀ, ਸਟੱਫ ਦੀ ਕੋਈ ਵੀ ਇੱਦਾਂ ਮਿਕਸ ਕੱਪੜਾ ਨਹੀਂ ਹੈਗਾ, ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ ਜੀ। ਕਲਰ ਹੈਗਾ ਇਹਦਾ ਪਿਓਰ ਮਜੰਟਾ ਕਲਰ ਹੈ ਜੀ। ਥੋੜ੍ਹਾ ਜਿਹਾ ਇਹਦੇ ਵਿੱਚ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਬ੍ਰਾਈਟ ਆ ਰਿਹਾ, ਫੋਨ ਕਰਕੇ ਥੋੜ੍ਹਾ ਬ੍ਰਾਈਟ ਆ ਰਿਹਾ, ਪਰ ਬਹੁਤ ਸੋਹਣਾ ਜਿਹਾ ਮਜੰਟਾ ਕਲਰ ਹੈ ਜੀ, ਹੌਟ ਪਿੰਕ ਟਾਈਪ। ਸਿਦਕ ਕਲੈਕਸ਼ਨ ਹੈ ਜੀ, ਏਕੇ ਬ੍ਰਾਂਡ ਦੀ ਹੈ। ਔਰ ਨਾਲ ਇਹਦੇ ਹੈਗਾ ਜੀ ਮਸਲੀਨ ਦਾ ਦੁਪੱਟਾ। ਦੁਪੱਟੇ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਮਸਲੀਨ ਦਾ ਹੈਗਾ ਜੀ ਦੁਪੱਟਾ। ਇਹ ਦੁਪੱਟੇ ਦੇ ਸਾਈਡ ਤੇ ਮਤਲਬ ਨੀਚੇ ਬਾਰਡਰ ਬਣਿਆ ਹੋਇਆ ਪੱਲਿਆਂ ਦੇ ਉੱਪਰ, ਵਿਚਕਾਰੋਂ ਦੁਪੱਟਾ ਪਲੇਨ ਹੈ ਜੀ। ਇਹ ਇਧਰਲੇ ਪੱਲੇ ਦਾ ਬਾਰਡਰ ਹੈ। ਸਟੱਫ ਹੈਗਾ ਜੀ ਪਿਓਰ ਕਾਟਨ, ਦੁਪੱਟੇ ਦਾ ਸਟੱਫ ਹੈਗਾ ਜੀ ਪਿਓਰ ਮਸਲੀਨ। ਦੁਪੱਟੇ ਦਾ ਫਾਲ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮਸਲੀਨ ਦਾ ਇਹ ਦੁਪੱਟਾ ਰਹਿਣ ਵਾਲਾ ਹੈ ਜੀ। ਵਧੀਆ, ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ ਜਿੱਥੇ ਮਰਜ਼ੀ, ਇਹਨੂੰ ਲੇਸਿਸ ਵਗੈਰਾ ਨਾਲ ਡਿਜ਼ਾਈਨ ਵੀ ਕਰ ਸਕਦੇ ਹੋ। ਹਾਂਜੀ, ਜਿਹੜਾ ਇਹਦਾ ਕਲਰ ਹੈ ਜੀ ਸੂਟ ਦਾ, ਪ੍ਰੋਪਰ ਇਹਦਾ ਕਲਰ ਹੈਗਾ ਜੀ ਹੌਟ ਪਿੰਕ ਟਾਈਪ ਮਜੰਟਾ ਹੈ ਜੀ। ਥੋੜਾ ਜਿਹਾ ਬ੍ਰਾਈਟ ਮਜੰਟਾ ਆ ਰਿਹਾ, ਰੈੱਡ ਟਾਈਪ ਜਿਹਾ ਆ ਰਿਹਾ, ਉਦਾਂ ਦਾ ਕਲਰ ਨਹੀਂ ਹੈਗਾ ਜੀ ਇਹ। ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਦਾ ਮਤਲਬ ਚੇਂਜ ਆ ਰਿਹਾ ਜੀ ਕਲਰ ਇਹਦਾ। ਜਿਹੜਾ ਇਸੇ ਡਿਜ਼ਾਈਨ ਦੇ, ਸੇਮ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਤਿੰਨ ਸੂਟ ਆਏ ਨੇ ਜੀ, ਕਲਰ ਜਿਹੜੇ ਅਲੱਗ-ਅਲੱਗ ਨੇ ਸਾਰਿਆਂ ਦੇ। ਇਹਦਾ ਨੈਕਸਟ ਕਲਰ ਆਇਆ ਜੀ ਆਪਣੇ ਕੋਲੇ ਫਰੋਜੀ, ਬਹੁਤ ਪਿਆਰਾ ਫਰੋਜੀ ਸ਼ੇਡ ਹੈ ਜੀ, ਬ੍ਰਾਈਟ ਜਿਹਾ ਸ਼ੇਡ ਨਹੀਂ ਹੈਗਾ, ਬਹੁਤ ਸੋਹਣਾ ਫਰੋਜੀ ਫਰੋਜੀ ਸ਼ੇਡ ਹੈ। ਏਕੇ ਦੀ ਸਿਦਕ ਕਲੈਕਸ਼ਨ ਹੈ ਜੀ ਵਿਦ ਦੁਪੱਟਾ। ਦੁਪੱਟਾ ਹੈਗਾ ਇਹਦਾ ਮਸਲੀਨ ਦਾ, ਦੁਪੱਟਾ ਬਹੁਤ ਸੋਹਣਾ ਹੈ ਜੀ, ਢਾਈ ਮੀਟਰ ਦੀ ਲੈਂਥ ਦਾ ਦੁਪੱਟਾ ਇਹਦਾ, ਬਹੁਤ ਸੌਫਟ ਮਸਲੀਨ ਦਾ ਦੁਪੱਟਾ ਬਣਿਆ ਹੋਇਆ ਜੀ, ਬੜਾ ਪਿਆਰਾ ਦੁਪੱਟਾ ਬਣਿਆ ਹੈ ਜੀ। ਕੁਆਲਿਟੀ ਦੁਪੱਟੇ ਦੀ ਵੀ ਅੱਛੀ ਲਗਾਈ ਹੋਈ ਇਹਨਾਂ ਨੇ। ਜਿਹੜਾ ਸਟੱਫ ਹੈ ਜੀ ਪਿਓਰ ਕਾਟਨ ਦਾ ਰਹਿਣ ਵਾਲਾ ਔਰ ਸਟੱਫ ਦੀ ਜਿਹੜੀ ਕੁਆਲਿਟੀ ਹੈ ਉਹ ਵੀ ਪਿਓਰ ਕਾਟਨ ਲਗਾਈ, ਬਹੁਤ ਸੋਹਣੀ ਕੁਆਲਿਟੀ ਦਾ ਸਟੱਫ ਹੈ ਜੀ ਇਹ। ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ, ਨਾ ਹੀ ਇਹਦੇ ਉੱਤੇ ਬੁਰ ਵਗੈਰਾ ਆਵੇ, ਨਾ ਇਹਦਾ ਕਲਰ ਜਾਵੇ। ਜਿੱਦਾਂ ਇਹ ਫਰੋਜੀ ਕਲਰ ਹੈ ਜੀ, ਕਲਰ ਨਹੀਂ ਜਾਏਗਾ ਇਹਦਾ। ਬਹੁਤ ਸੋਹਣਾ ਇਹ ਜਿਹੜਾ ਪ੍ਰਿੰਟ ਰਹਿਣ ਵਾਲਾ ਜੀ। ਇਹ ਪ੍ਰਿੰਟ ਆਪਣੇ ਕੋਲੇ ਹੈ ਨਾ ਪਹਿਲਾਂ ਸਰਦੀ ਦੇ ਵਿੱਚ ਆਪਾਂ ਕਾਫੀ ਸੇਲ ਕੀਤਾ, ਬਹੁਤ ਸੋਹਣਾ ਇਹਦਾ ਰਿਸਪੌਂਸ ਰਿਹਾ ਇਸੇ ਪ੍ਰਿੰਟ ਦਾ। ਗਰਮੀ ਦੇ ਵਿੱਚ ਆਪਾਂ ਮੈਚਿੰਗ ਦੇ ਵਿੱਚ ਆਲ ਓਵਰ ਦੇ ਵਿੱਚ ਇਹ ਆਪਾਂ ਸੇਲ ਕਰ ਚੁੱਕੇ ਹਾਂ। ਹੁਣ ਇਹ ਮਤਲਬ ਆਪਣੇ ਕੋਲ ਵਿਦ ਦੁਪੱਟੇ ਨਾਲ ਆਇਆ ਜੀ, ਮਸਲੀਨ ਦਾ ਦੁਪੱਟਾ ਨਾਲ। ਕਲਰ ਹੈਗੇ ਇਹਦੇ ਵਿੱਚ ਤਿੰਨ। ਇਹ ਸੀਗਾ ਇਹਦਾ ਸੈਕਿੰਡ ਕਲਰ। ਥਰਡ ਕਲਰ ਹੈਗਾ ਜੀ ਇਹਦਾ ਨੇਵੀ ਬਲੂ, ਬਿਲਕੁਲ ਡਾਰਕ ਵਾਲਾ ਨੇਵੀ ਬਲੂ ਹੈ ਜੀ। ਦੁਪੱਟੇ ਦਾ ਸਟਾਈਲ ਸੇਮ ਆਏਗਾ, ਮਸਲੀਨ ਦਾ ਦੁਪੱਟਾ ਹੈ।
ਬਿਲਕੁਲ ਡਾਰਕ ਕਲਰ ਹੈ ਜੀ, navy blue, dark dark navy blue. All over ਇਹ ਸੂਟ ਰਹਿਣ ਵਾਲਾ ਹੈ, ਆਲ ਓਵਰ ਇਹ ਸੂਟ ਰਹੇਗਾ ਜੀ। ਫਾਸਟ ਕਲਰ ਨੇ ਜੀ ਇਹਦੇ, ਨੇਵੀ ਬਲੂ ਟੋਨ ਦੇ ਵਿੱਚ ਇਹ ਸੂਟ ਰਹਿਣ ਵਾਲਾ ਹੈ ਜੀ। ਆਲ ਓਵਰ ਸੂਟ ਹੈ, ਬਹੁਤ ਸੋਹਣਾ। ਨਾਲ ਮਸਲੀਨ ਦਾ ਹੈਗਾ ਜੀ ਦੁਪੱਟਾ। ਦੁਪੱਟੇ ਦਾ ਸਟੱਫ ਵੀ ਬਹੁਤ ਸੋਹਣਾ ਲੱਗਿਆ ਹੈ ਜੀ, ਨਾਲ ਪਿਓਰ ਕਾਟਨ ਸਟੱਫ ਹੈ ਜੀ। ਏਕੇ ਦੀ ਸਿੱਧਕ ਕਲੈਕਸ਼ਨ ਹੈ ਔਰ ਇਹਦੇ ਵਿੱਚ ਤਿੰਨ ਮੈਂ ਤੁਹਾਨੂੰ ਕਲਰ ਦਿਖਾਏ ਨੇ ਜੀ। ਇੱਕ ਨੇਵੀ ਬਲੂ ਦਿਖਾਇਆ ਜੀ, ਇੱਕ ਫਰੋਜੀ ਦਿਖਾਇਆ, ਇੱਕ ਦਿਖਾਇਆ ਮਜੰਟਾ। ਵਿਦ ਸੂਟ ਇਹ ਵਿਦ ਦੁਪੱਟਾ ਸੂਟ ਰਹਿਣ ਵਾਲੇ ਨੇ ਔਰ ਰੇਟ ਇਹਨਾਂ ਦਾ ਰਹੇਗਾ ਜੀ ਸਾਢੇ ਬਾਰਾਂ ਸੌ ਰੁਪਏ, ਬਾਰਾਂ ਸੌ ਪੰਜਾਹ ਰੁਪਏ ਸੂਟਾਂ ਦਾ ਰੇਟ ਰਹਿਣ ਵਾਲਾ ਜੀ। ਅਗਰ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਜੀ ਰਸੀਆ ਦਾ ਸੂਟ। ਇਹ ਸਿੰਗਲ ਸੂਟ ਰਹਿ ਗਿਆ ਜੀ ਆਪਣੇ ਕੋਲੇ। ਸੂਟ ਇਹ ਆਪਣੇ ਕੋਲੇ ਵਾਹਵਾ ਆਏ ਸੀਗੇ ਪਰ ਸੇਲ ਹੋ ਗਏ, ਇਹ ਕਿਤੋਂ ਵੀਡੀਓ 'ਚ ਮਤਲਬ ਪਾਣੇ ਰਹਿ ਗਏ ਸੀਗੇ ਤੇ ਹੁਣ ਇਹ ਲਾਸਟ ਪੀਸ ਹੈ ਜੀ, ਸਿੰਗਲ ਸੂਟ ਹੈ। ਇਹ ਹੈਗਾ ਜੀ ਇਹਦਾ ਕਲਰ। ਬੇਸ ਬਿਲਕੁਲ ਲਾਈਟ ਜਿਹਾ ਬੇਸ ਹੈ ਜੀ, ਥੋੜਾ ਪਿੰਕਿਸ਼ ਟੋਨ ਤੇ ਵਿੱਚ ਇਹਦੇ ਜਿਹੜੇ ਫਲਾਵਰ ਪ੍ਰਿੰਟ ਦਿੱਤਾ ਹੋਇਆ। ਰਸੀਆ ਬ੍ਰਾਂਡ ਦਾ ਜਿਹੜਾ ਇਹ ਸੂਟ ਰਹਿਣ ਵਾਲਾ ਜੀ, ਰਸੀਆ ਦਾ। ਪ੍ਰੋਪਰ ਇਹ ਤੇ ਟੈਗ ਲੱਗੇ ਹੋਏ ਨੇ ਜੀ ਰਸੀਆ ਦੇ। ਨਾਲ ਇਹਦੇ ਹੈਗਾ ਜੀ ਮਸਲੀਨ ਦਾ ਦੁਪੱਟਾ। ਜਿਹੜੀ ਰਸੀਆ ਦੀ ਮਸਲੀਨ ਦਾ ਦੁਪੱਟਾ ਲੱਗਿਆ, ਇਹ ਮਤਲਬ ਇਹਦਾ ਜਿਹੜਾ ਪ੍ਰਿੰਟ ਹੈ ਜੀ ਉਦਾਂ ਦਾ ਹੀ ਪ੍ਰਿੰਟਡ ਦੁਪੱਟਾ ਲੱਗਿਆ ਹੋਇਆ। ਦੁਪੱਟੇ ਦੀ ਲੁੱਕ ਵੀ ਬਹੁਤ ਸੋਹਣੀ ਹੈ, ਇਹਦੀ ਕੁਆਲਿਟੀ ਉਸ ਤੋਂ ਵੀ ਜ਼ਿਆਦਾ ਸੋਹਣੀ ਹੁੰਦੀ ਹੈ ਜੀ। ਤੇ ਸੂਟ ਦੀ ਕੁਆਲਿਟੀ ਜਿਹੜਾ ਮੈਂ ਤੁਹਾਨੂੰ ਸੂਟ ਬਾਰੇ ਦੱਸਾਂ, ਪਿਓਰ ਕਾਟਨ ਦਾ ਸਟੱਫ ਹੈ ਇਹ, ਪਿਓਰ ਕਾਟਨ ਸਟੱਫ ਹੈ ਜੀ, ਵੱਡੇ ਪਣੇ ਦਾ ਸੂਟ ਹੈ ਇਹ। ਨਾਲ ਇਹਦੇ ਹੈਗਾ ਜੀ ਜਿਹੜਾ ਦੁਪੱਟਾ ਲੱਗਿਆ, ਪਿਓਰ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ। ਔਰ ਇਹ ਸੂਟ ਦਾ ਰੇਟ ਰਹਿਣ ਵਾਲਾ ਹੈ ਜੀ ਚੌਦਾਂ ਸੌ ਰੁਪਏ, ਚੌਦਾਂ ਸੌ ਰੁਪਏ ਸੂਟ ਦਾ ਰੇਟ ਰਹਿਣ ਵਾਲਾ। ਇਹਦੇ ਵਿੱਚ ਆਪਣੇ ਕੋਲੇ ਸਿੰਗਲ ਕਲਰ ਹੈ, ਬਾਕੀ ਕਲਰ ਇਹਦੇ ਸੇਲ ਹੋ ਗਏ ਨੇ। ਔਰ ਜਿਹੜੇ ਏਕੇ ਦੀ ਸਿੱਧਕ ਕਲੈਕਸ਼ਨ ਹੈ ਜੀ, ਰੇਟ ਹੈਗਾ ਇਹਨਾਂ ਦਾ ਸਾਢੇ ਬਾਰਾਂ ਸੌ ਰੁਪਏ। ਇਹ ਆਪਣੇ ਕੋਲੇ ਤਿੰਨ ਕਲਰਾਂ ਦੇ ਵਿੱਚ ਆਇਆ ਸੀ, ਤਿੰਨੋਂ ਹੀ ਕਲਰ ਇਹ ਅਵੇਲੇਬਲ ਨੇ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਭੇਜ ਸਕਦੇ ਹੋ, ਜਾਂ ਫਿਰ ਇਹਨਾਂ ਨਾਲ ਲੇਸਿਸ ਵਗੈਰਾ ਤੁਸੀਂ ਅਟੈਚ ਕਰਵਾਉਣੀਆਂ ਨੇ, ਹਨਾ, ਲੇਸਿਸ ਲੈਣਾ ਚਾਹੁੰਦੇ ਹੋ, ਆਪਣੇ ਕੋਲੇ ਲੇਸਿਸ ਵੀ ਅਵੇਲੇਬਲ ਨੇ, ਆਪਾਂ ਤੁਹਾਨੂੰ ਲੇਸ ਵੀ ਦੇਵਾਂਗੇ। ਔਰ ਜਿੱਥੇ ਮਰਜ਼ੀ ਬੈਠੇ ਤੁਸੀਂ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ। ਆਪਣਾ ਆਫਲਾਈਨ ਆਨਲਾਈਨ ਦੋਨੇ ਹੀ ਕੰਮ ਨੇ ਜੀ। ਆਪਾਂ ਆਨਲਾਈਨ ਵੀ ਸੂਟ ਭੇਜਦੇ ਹਾਂ ਤੇ ਆਫਲਾਈਨ ਆਪਣਾ ਸ਼ਾਪ ਤੇ ਤੁਸੀਂ ਆ ਕੇ ਵਿਜ਼ਿਟ ਕਰਕੇ ਵੀ ਸੂਟ ਲਿਜਾ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ ਜੀ, ਏਕੇ ਬ੍ਰਾਂਡ ਦੇ ਸੂਟ ਦਿਖਾਏ ਨੇ, ਸਿਦਕ ਕਲੈਕਸ਼ਨ, ਔਰ ਇੱਕ ਸੂਟ ਮੈਂ ਤੁਹਾਨੂੰ ਰਸੀਆ ਦਾ ਦਿਖਾਇਆ। ਬਹੁਤ ਸੋਹਣੇ ਸਟੱਫ ਦੇ ਵਿੱਚ ਇਹ ਸੂਟ ਆਏ ਸੀਗੇ। ਰੇਟ ਇਹਨਾਂ ਦਾ ਰਹਿਣ ਵਾਲਾ ਜਿਹੜੇ ਸਿੱਧਕ ਕਲੈਕਸ਼ਨ ਹੈ ਜੀ ਸਾਢੇ ਬਾਰਾਂ ਸੌ ਰੁਪਏ ਔਰ ਜਿਹੜਾ ਰਸੀਆ ਦਾ ਜੀ ਉਹਦਾ ਰੇਟ ਰਹਿਣ ਵਾਲਾ ਚੌਦਾਂ ਸੌ ਰੁਪਏ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਔਰ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।